ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮੈਂ Parliamentary Standing Committee on Agriculture, Food Processing, Animal Husbandry ਤੇ ਕੋਆਪਰੇਸ਼ਨ, ਇਹਦਾ ਮੈਨੂੰ ਚੇਅਰਮੈਨ ਬਣਾਇਆ ਹੋਇਆ ਹੈ। ਸਵਾਮੀਨਾਥਨ ਕਮਿਸ਼ਨ ਦੀਆਂ ਰਿਪੋਰਟਾਂ ਤੋਂ ਬਾਅਦ, ਜਿਹੜੀਆਂ ਕਿ 2004 ਤੋਂ 6 ਤੱਕ ਆਈਆਂ, ਉਸ ਤੋਂ ਬਾਅਦ ਅੱਜ ਪਾਰਲੀਮੈਂਟ ਦੇ ਵਿੱਚ ਸਾਡੀ ਕਮੇਟੀ ਨੇ, ਜਿਹਦਾ ਮੈਂ ਚੇਅਰਮੈਨ ਹੈ, ਮੇਰੇ ਵੱਲੋਂ ਇੱਕ ਬਹੁਤ ਹੀ ਲੈਂਡਮਾਰਕ ਮਹੱਤਵਪੂਰਨ ਰਿਪੋਰਟ ਪੇਸ਼ ਕੀਤੀ ਗਈ ਹੈ 6 ਰਿਪੋਰਟਾਂ ਦੇ ਰੂਪ ਦੇ ਵਿੱਚ, ਜਿਹਦੇ ਵਿੱਚ ਕਿਸਾਨਾਂ ਦੇ ਹਿੱਤਾਂ ਦੇ ਲਈ ਤੇ ਖੇਤ ਮਜ਼ਦੂਰ ਦੇ ਹਿੱਤਾਂ ਲਈ ਵੱਡੀਆਂ ਰਿਕਮੈਂਡੇਸ਼ਨਾਂ ਕੀਤੀਆਂ ਗਈਆਂ, ਜਿਨ੍ਹਾਂ ਵਿੱਚ ਅਸੀਂ ਕਿਸਾਨੀ ਦਾ, ਖੇਤੀ ਦਾ ਬਜਟ ਹੈ ਜਿਹੜਾ ਵਧਾਉਣ ਵਾਸਤੇ ਜਿੱਥੇ ਕਿਹਾ ਹੈ, ਉੱਥੇ ਬੜਾ ਮਹੱਤਵਪੂਰਨ ਰਿਕਮੈਂਡੇਸ਼ਨ ਦਿੱਤੀ ਹੈ ਕਿ ਜਿਹੜੀ MSP ਹੈ, ਇਸ ਨੂੰ ਸਰਕਾਰ ਲੀਗਲ ਗਰੰਟੀ ਬਣਾਵੇ, ਕਿਉਂਕਿ MSP ਦੇ ਕਰਕੇ ਕਿਸਾਨਾਂ ਨੂੰ ਆਰਥਿਕ ਤੌਰ ਤੇ ਮਜ਼ਬੂਤ ਹੁੰਦਾ ਹੈ ਕਿਸਾਨ। ਜਿਹੜੀਆਂ ਆਤਮ ਹੱਤਿਆਵਾਂ ਹੋ ਰਹੀਆਂ, ਉਸ ਨੂੰ ਰੋਕਣ ਵਾਸਤੇ ਤੇ ਕਿਸਾਨੀ ਨੂੰ ਇੱਕ ਲਾਹੇਵੰਦਾ ਧੰਦਾ ਬਣਾਉਣ ਵਾਸਤੇ ਸਰਕਾਰ MSP ਨੂੰ ਲੀਗਲ ਗਰੰਟੀ ਦੇ ਤੌਰ ਤੇ ਲੈ ਕੇ ਆਵੇ। ਦੂਸਰੀ ਅਸੀਂ ਜਿਹੜੀ ਦਿੱਤੀ ਹੈ ਰਿਕਮੈਂਡੇਸ਼ਨ ਕਿ ਪ੍ਰਧਾਨ ਮੰਤਰੀ ਕਿਸਾਨ ਸਕੀਮ ਦੇ ਤਹਿਤ ਜਿਹੜਾ 6000 ਰੁਪਇਆ ਸਾਲ ਦਿੱਤਾ ਜਾਂਦਾ ਹੈ ਕਿਸਾਨਾਂ ਨੂੰ, ਉਸ ਨੂੰ ਵਧਾ ਕੇ 12,000 ਕਰ ਦਿੱਤਾ ਜਾਵੇ ਤੇ ਨਾਲ ਨਾਲ ਇਹ ਪੈਸਾ ਜਿਹੜਾ ਖੇਤ ਮਜ਼ਦੂਰ ਨੂੰ ਵੀ ਦਿੱਤਾ ਜਾਵੇ। ਤੇ ਇਸ ਤੋਂ ਅੱਗੇ ਅਸੀਂ ਇੱਕ ਮਹੱਤਵਪੂਰਨ ਫੈਸਲੇ ਦੇ ਵਿੱਚ ਕਮੇਟੀ ਨੇ, 30 ਮੈਂਬਰਾਂ ਦੀ ਜਿਹੜੀ ਕਮੇਟੀ ਹੈ ਐਮਪੀਆਂ ਦੀ, ਉਹਦੇ ਵਿੱਚ ਅਸੀਂ ਇਹ ਫੈਸਲਾ ਕੀਤਾ ਹੈ ਕਿ ਇਸ ਡਿਪਾਰਟਮੈਂਟ ਦਾ ਨਾਮ ਐਗਰੀਕਲਚਰ ਫਾਰਮਰ ਵੈਲਫੇਅਰ ਦੇ ਨਾਮ ਨੂੰ ਬਦਲ ਕੇ Agriculture Farmer and Farm Labour Welfare ਕਰ ਦਿੱਤਾ ਜਾਵੇ, ਤਾਂ ਕਿ ਜਿਹੜੇ ਖੇਤ ਮਜ਼ਦੂਰ ਹੈ, ਉਹ ਵੀ ਖੇਤੀ ਤੇ ਆਧਾਰਿਤ ਹੈ, ਉਹਨਾਂ ਨੂੰ ਵੀ ਇਹਦੇ ਫੋਲਡ ਵਿੱਚ ਲੈ ਲਿਆ ਜਾਵੇ, ਉਹਨਾਂ ਨੂੰ ਵੀ ਸਾਰੇ ਲਾਭ ਮਿਲਣ। ਇਸ ਤੋਂ ਅੱਗੇ ਐਸਸੀ ਸਬ ਪਲਾਨ 'ਚ ਪੈਸੇ ਘੱਟ ਆ ਰਹੇ, ਯੂਜ਼ ਨਹੀਂ ਹੋ ਰਹੇ, ਉਹਨਾਂ ਬਾਰੇ ਸਰਕਾਰ ਨੂੰ ਕਿਹਾ ਹੈ ਕਿ ਤੁਸੀਂ ਇਸ ਤੇ ਗੌਰ ਕਰੋ। ਤੇ ਨਾਲ ਨਾਲ ਅਸੀਂ ਇੱਕ ਵੱਡਾ ਫੈਸਲਾ ਲੈ ਕੇ ਇੱਕ ਰਿਕਮੈਂਡੇਸ਼ਨ ਸਰਕਾਰ ਨੂੰ ਦਿੱਤੀ ਹੈ ਕਿ ਗਊਸ਼ਾਲਾਵਾਂ ਨੂੰ ਪੈਸੇ ਜਿਹੜੇ ਦਿੱਤੇ ਜਾਂਦੇ ਹੈ, ਉਹ ਹੋਰ ਵੀ ਸਟਰੈਂਥਨ ਕਰਨੀਆਂ ਚਾਹੀਦੀਆਂ ਗਊਸ਼ਾਲਾਵਾਂ, ਤਾਂ ਕਿ ਗਊਸ਼ਾਲਾ ਤੇ ਪਸ਼ੂ ਧਨ ਦਾ ਜਿਹੜਾ ਨਿਰਾਦਰ ਨਾ ਹੋਵੇ, ਉਹ ਬਾਹਰ ਸੜਕਾਂ ਤੇ ਨਾ ਘੁੰਮੇ। ਲੇਕਿਨ ਅਸੀਂ ਇਸ ਤੋਂ ਵੀ ਅੱਗੇ ਜਾ ਕੇ ਇਹਦੇ ਵਿੱਚ ਇੱਕ ਰਿਕਮੈਂਡੇਸ਼ਨ ਦਿੱਤੀ ਹੈ ਕਿ ਜਿਹੜੀ ਗਊ ਦੁੱਧ ਦੇਣ ਤੋਂ ਹਟ ਜਾਂਦੀ ਹੈ, ਕਿਸੇ ਕੰਮ ਦੀ ਨਹੀਂ ਰਹਿੰਦੀ, ਉਹਨੂੰ ਲੋਕ ਛੱਡ ਦਿੰਦੇ ਹੈ, ਬਜਾਏ ਇਸ ਦੇ ਕਿ ਗਊਸ਼ਾਲਾ ਨੂੰ ਪੈਸੇ ਦਿੱਤੇ ਜਾਣ, ਡਾਇਰੈਕਟ ਉਹਦੀ ਸੰਭਾਲ ਵਾਸਤੇ ਉਹਦੀ ਸ਼ਨਾਖਤ ਕਰਕੇ ਕਿਸਾਨ ਨੂੰ ਪੈਸੇ ਦੇ ਦਿੱਤੇ ਜਾਣ, ਤਾਂ ਕਿ ਕਿਸਾਨ ਉਸ ਦੀ ਸੰਭਾਲ ਕਰ ਸਕੇ ਤੇ ਸਰਕਾਰ ਉਹਨੂੰ ਉਹਦੀ ਸੰਭਾਲ ਦੇ ਪੈਸੇ ਦੇਵੇ। ਇਸ ਤਰ੍ਹਾਂ ਕਿਸੇ ਨੇ ਗਊਆਂ ਜਿਹੜੀਆਂ ਉਹ ਬਾਹਰ ਨਹੀਂ ਛੱਡਣੀਆਂ।
ਸੋ ਅੱਜ ਦਾ ਜਿਹੜਾ ਇਹ ਕਮੇਟੀ ਦੀਆਂ ਫੈਸਲੇ ਹੈ, ਇਹ ਬਹੁਤ ਹੀ ਵੱਡੇ ਫੈਸਲੇ ਹੈ ਤੇ ਇਹਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨੀ ਨੂੰ ਜਿੱਥੇ ਅਸੀਂ ਇਹ ਫੈਸਲੇ ਕੀਤੇ, ਇੱਕ ਵੱਡਾ ਫੈਸਲਾ ਹੋਰ ਰਿਕਮੈਂਡੇਸ਼ਨ ਦੇ ਰੂਪ ਦੇ ਵਿੱਚ ਸਰਕਾਰ ਨੂੰ ਦਿੱਤਾ ਹੈ ਕਿ ਸਰਕਾਰ ਇੱਕ ਕਿਸਾਨਾਂ ਦਾ ਤੇ ਖੇਤ ਮਜ਼ਦੂਰ ਦਾ ਕਰਜ਼ਾ ਮਾਫੀ ਦੀ ਜਿਹੜੀ ਸਕੀਮ ਲੈ ਕੇ ਆਵੇ, ਤਾਂ ਕਿ ਕਿਸਾਨ ਜਿਹੜੇ ਕਿ ਕਰਜ਼ੇ ਦੇ ਬੋਝ ਥੱਲੇ ਦਬ ਚੁੱਕੇ ਹੈ, ਜਿਹੜਾ ਮਜ਼ਦੂਰ ਕਿਸਾਨ ਦੇ ਖੇਤੀ ਮਜ਼ਦੂਰ ਹੈ ਜਿਹੜਾ ਕਰਜ਼ੇ ਦੇ ਬੋਝ ਥੱਲੇ ਦਬ ਗਿਆ, ਉਹਨੂੰ ਉੱਪਰ ਚੱਕਿਆ ਜਾ ਸਕੇ। ਇਹਦੇ ਨਾਲ ਕਿਸਾਨ ਜਿਹੜੇ ਕਰਜ਼ੇ ਕਰਕੇ ਖੁਦਕੁਸ਼ੀ ਕਰਦੇ ਆ ਜਾਂ ਜਿਹੜੇ ਖੇਤ ਮਜ਼ਦੂਰ ਖੁਦਕੁਸ਼ੀ ਕਰਦੇ ਆ, ਜਿਨ੍ਹਾਂ ਦੇ ਪਰਿਵਾਰਾਂ ਦਾ ਨਿਰਵਾਹ ਹੋਣਾ ਮੁਸ਼ਕਲ ਹੋਇਆ ਹੋਇਆ, ਬਹੁਤ ਘੱਟ ਜ਼ਮੀਨ ਹੈ, ਇਹਨਾਂ ਦੇ ਜਿਹੜੇ ਕਰਜ਼ੇ ਹੈ ਉਹ ਮਾਫ ਕੀਤੇ ਜਾਣ। ਇਹ ਵੀ ਸਰਕਾਰ ਨੂੰ ਅਸੀਂ ਇੱਕ ਰਿਕਮੈਂਡੇਸ਼ਨ ਦਿੱਤੀ ਹੈ। ਸੋ ਇਹ ਸਵਾਮੀਨਾਥਨ ਰਿਪੋਰਟ ਦੇ ਵਿੱਚ ਜਿਹੜੇ ਲੇਬਰ ਦਾ ਧਿਆਨ ਨਹੀਂ ਸੀ ਰੱਖਿਆ ਗਿਆ, ਉਹਦੇ ਵਿੱਚ ਉਸ ਤੋਂ ਅੱਗੇ ਜਾ ਕੇ ਅਸੀਂ ਜੋ ਅੱਜ ਦੀਆਂ ਕਿਸਾਨਾਂ ਦੀਆਂ ਮੇਨ ਮੁੱਖ ਮੰਗਾਂ ਹੈ, ਉਹਨਾਂ ਨੂੰ ਇਸ ਕਮੇਟੀ ਦੇ ਵਿੱਚ ਐਡਰੈਸ ਕੀਤਾ। ਪਾਰਲੀਮੈਂਟ ਕਮੇਟੀ ਦੀ ਆਪਣੀ ਅਹਿਮੀਅਤ ਹੁੰਦੀ ਹੈ, 30 ਮੈਂਬਰ ਹੈ ਇਸ ਦੇ, ਇਸ ਨੂੰ ਪਾਰਲੀਮੈਂਟ ਹੀ ਸਮਝਿਆ ਜਾਂਦਾ ਹੈ ਤੇ ਇਹਦੀਆਂ ਜਿਹੜੀਆਂ ਰਿਕਮੈਂਡੇਸ਼ਨਾਂ ਉਹਨਾਂ ਨੂੰ ਸਰਕਾਰ ਖਾਸ ਗੌਰ ਨਾਲ ਲੈਂਦੀ ਹੈ। ਸਾਡੀ ਇਸ ਕਮੇਟੀ ਦੀਆਂ 17 ਮੀਟਿੰਗਾਂ ਹੋਈਆਂ ਤੇ 17 ਮੀਟਿੰਗਾਂ ਦੇ ਵਿੱਚ 30 ਮੈਂਬਰਾਂ ਨੇ ਲਗਾਤਾਰ ਬਹਿਸ ਕਰਕੇ ਇੱਕ ਦੂਸਰੇ ਦੇ ਨਾਲ ਗੱਲਾਂ ਬਾਤਾਂ ਦੇ ਵਿੱਚ ਔਰ ਬਹਿਸ ਦੇ ਵਿੱਚ ਤੇ ਮੁੱਦਿਆਂ ਨੂੰ ਉਠਾ ਕੇ ਸਾਰੇ ਮਹਿਕਮਿਆਂ ਦੇ ਅਫਸਰਾਂ ਨੂੰ ਬੁਲਾ ਕੇ ਉਹਨਾਂ ਨੂੰ ਸੁਣਿਆ ਤੇ ਸਾਰੀ ਇਹ ਇੱਕ ਕੰਪਾਈਲ ਕੀਤੀ ਹੈ। 6 ਰਿਪੋਰਟਾਂ ਸਾਡੀਆਂ ਤਿਆਰ ਹੋਈਆਂ, ਜਿਹੜੀਆਂ ਕਿ ਆਪਣੇ ਆਪ ਦੇ ਵਿੱਚ ਇੱਕ ਮੀਲ ਪੱਥਰ ਆਉਣ ਵਾਲੇ ਸਮੇਂ ਦੇ ਵਿੱਚ ਸਾਬਤ ਹੋਣਗੀਆਂ।